ਦੇਖੋ ਜੀ, ਕਿਸੇ ਵੀ ਬੰਦੇ ਨੂੰ ਹੱਕ ਆ ਆਪਦੇ ਵਿਚਾਰ ਬਦਲਣ ਦਾ। ਲੋਕਾਂ ਨੂੰ ਸਪਸ਼ਟ ਦੱਸਣਾ ਚਾਹੀਦਾ ਵੀ ਮੈਂ ਜਿਹੜਾ ਰਾਹ ਬਦਲਿਆ ਜਾਂ ਕਾਂਟਾ ਬਦਲਿਆ, ਇਹਦਾ ਕਾਰਨ ਕੀ ਆ, ਕਿਉਂ ਆ। ਫੈਕਟਰੀ ਚੱਲ ਕਿਵੇਂ ਜਾਵੇ, ਕੀ ਹੋ ਜੂ ਜੇ ਪੰਜ ਚਾਰ ਮਰ ਜਾਣਗੇ, ਮੱਸਿਆ ਲੱਗਣੋਂ ਹਟ ਜੂ। ਜਿਹੜੇ ਕਹਿੰਦੇ ਸੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਅਸੀਂ ਗਰੀਲਾ ਯੁੱਧ ਲੜ ਰਹੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਰਦਾਰ Malvinder Singh Maali ਸਾਹਿਬ ਜੁੜੇ ਨੇ। ਮਾਲੀ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਮਾਲੀ ਸਾਹਿਬ, ਉਹ ਉਧਰ ਐਲਾਨ ਕਰਤਾ ਅਮ੍ਰਿਤਪਾਲ ਸਿੰਘ ਨੇ ਕਿ ਮੈਂ ਵੀ ਖਡੂਰ ਸਾਹਿਬ ਤੋਂ Election ਲੜੂੰਗਾ, ਆਖਰ ਮੈਂ ਵੀ ਮੈਂਬਰ ਪਾਰਲੀਮੈਂਟ ਬਣੂੰਗਾ। ਸਿੱਖਾਂ ਦੀ ਜਿਹੜੀ ਆਵਾਜ਼ ਹੈ ਉਹ ਵਾਇਆ ਪਾਰਲੀਮੈਂਟ ਮੈਂ ਦੁਨੀਆ ਦੇ ਅੱਗੇ ਰੱਖੂੰਗਾ ਕਿ ਸਿੱਖਾਂ ਦੇ ਨਾਲ ਧੱਕਾ ਹੁੰਦਾ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅਮ੍ਰਿਤਪਾਲ, ਤੇ ਇਹ ਗੱਲ ਆਖਰ ਕਿੱਥੇ ਕੁ ਖੜ ਗਈ? ਇੱਕ ਵੱਡੀ ਗੱਲ ਤੌਰ ਦੇ ਕਹਿੰਦੇ Election ਲੜਾਂਗੇ ਮਾਲੀ ਸਾਹਿਬ ਹੁਣ ਅਸੀਂ। ਜੀ
ਦੇਖੋ ਜੀ, ਕਿਸੇ ਵੀ ਬੰਦੇ ਨੂੰ ਹੱਕ ਆ ਆਪਦੇ ਵਿਚਾਰ ਬਦਲਣ ਦਾ, ਨੀਤੀ ਪੈਂਤੜਾ ਬਦਲਣ ਦਾ, ਪਰ ਉਹਦੀ ਵਾਜਬ ਵਿਆਖਿਆ ਚਾਹੀਦੀ ਆ। ਲੋਕਾਂ ਨੂੰ ਸਪਸ਼ਟ ਦੱਸਣਾ ਚਾਹੀਦਾ ਵੀ ਮੈਂ ਜਿਹੜਾ ਰਾਹ ਬਦਲਿਆ ਜਾਂ ਕਾਂਟਾ ਬਦਲਿਆ, ਇਹਦਾ ਕਾਰਨ ਕੀ ਆ, ਕਿਉਂ ਆ। ਤੇ ਜਿਹੜੇ ਮੈਂ ਪਹਿਲਾਂ ਐਲਾਨ ਕਰਦਾ ਸੀ ਕਿ ਅਸੀਂ ਭਾਰਤ 'ਚ ਗੁਲਾਮ ਆ, ਅਸੀਂ ਗਰੀਲਾ ਯੁੱਧ ਲੜ ਰਹੇ ਹਾਂ ਤੇ ਵੱਖਰਾ ਦੇਸ਼ ਖਾਲਿਸਤਾਨ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਬੰਦੀ ਸਿੰਘਾਂ ਦੇ ਮੋਹਾਲੀ ਮੋਰਚੇ 'ਚ ਜਾ ਕੇ ਤੁਸੀਂ ਉਹਨਾਂ ਨੂੰ ਤਾਨੇ ਮਿਹਣੇ ਮਾਰ ਕੇ ਆਏ ਸੀ ਵੀ ਇਹਨਾਂ ਨੂੰ ਛਡਾ ਲਓਗੇ, ਹੋਰ ਬਣ ਜਾਣਗੇ, ਲੜਨ ਵਾਲੀ ਲੜਾਈ ਲੜੋ, ਇਹਨਾਂ ਲੜਾਈਆਂ 'ਚ ਕੀ ਫਾਇਦਾ। ਤੁਹਾਡੇ ਸਾਹਮਣੇ ਆ ਉਸ ਵੇਲੇ ਦੀਆਂ ਵੀਡੀਓ, ਜਿਹੜਾ ਉੱਥੇ ਜਾ ਕੇ ਜੀਰੇ ਫੈਕਟਰੀ ਦੇ ਅੰਦੋਲਨ 'ਚ ਕਹਿੰਦਾ ਸੀ ਫੈਕਟਰੀ ਤੁਹਾਡੇ ਸਾਹਮਣੇ ਆ, 10 ਪਿੰਡਾਂ ਦੇ ਲੋਕ ਇਕੱਠੇ ਹੋਏ ਹੋ, ਫੈਕਟਰੀ ਚੱਲ ਕਿਵੇਂ ਜਾਵੇ, ਕੀ ਹੋ ਜੂ ਜੇ ਪੰਜ ਚਾਰ ਮਰ ਜਾਣਗੇ, ਮੱਸਿਆ ਲੱਗਣੋਂ ਹਟ ਜੂ। ਜਿਹੜਾ ਕਹਿੰਦਾ ਸੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਜੇ ਅੱਜ ਉਹ ਖੁਦ ਬੰਦੀ ਸਿੰਘ ਬਣਨ ਤੋਂ ਬਾਅਦ, ਕਿਉਂਕਿ ਇੱਕ NSA ਲਾਇਆ ਇੱਕ ਸਾਲ ਲਈ, ਉਹ ਪੂਰਾ ਹੋ ਗਿਆ, ਦੂਜੇ ਸਾਲ ਲਈ ਲਾਤਾ। ਹੁਣ ਬੰਦੀ ਸਿੰਘਾਂ ਦਾ ਮਸਲਾ ਉਹ ਕਹਿੰਦਾ ਮੈਂ ਕੌਮਾਂਤਰੀ ਪੱਧਰ ਤੇ ਪਹੁੰਚਾਉਣਾ। ਪਹਿਲਾਂ ਜਿਹੜਾ ਕਹਿੰਦਾ ਸੀ ਇੱਕ ਮਸਲਾ ਹੀ ਨਹੀਂ ਬਣਦਾ, ਇਹ ਤਾਂ ਛੁੱਟਦੇ ਰਹਿੰਦੇ ਨੇ ਤੇ ਬੰਦੀ ਸਿੰਘ ਬਣਦੇ ਰਹਿੰਦੇ ਨੇ, ਸੰਘਰਸ਼ ਚੱਲੋ, ਸੰਘਰਸ਼ ਕਰੋ ਤੁਸੀਂ। ਵਾਇਆ ਪਾਰਲੀਮੈਂਟ ਮੈਂ ਉੱਥੇ ਪਹੁੰਚਾਊਂਗਾ ਆਵਾਜ਼ ਦੁਨੀਆ ਦੇ ਵਿੱਚ। ਪਾਰਲੀਮੈਂਟ ਦੇ ਵਿੱਚ ਤਾਂ ਪਹਿਲਾਂ ਮਾਨ ਸਾਹਿਬ ਵੀ ਪਹੁੰਚੇ ਹੋਏ ਨੇ 2-3 ਵਾਰ, ਉਹ ਵੀ ਇਹਦੇ ਨਾਲੋਂ ਪੜ੍ਹੇ ਲਿਖੇ ਨੇ, ਸਿਆਣੇ ਨੇ, ਅੰਗਰੇਜ਼ੀ ਵਧੀਆ ਬੋਲਦੇ ਨੇ, ਦੁਨੀਆ ਦੇ ਇਤਿਹਾਸ ਦਾ ਪਤਾ ਉਹਨਾਂ ਨੂੰ, ਲਹਿਰਾਂ ਦੇ ਇਤਿਹਾਸ ਦਾ ਪਤਾ, IAS ਅਫਸਰ ਰਹੇ ਨੇ, IPS ਸਾਬਕਾ ਅਫਸਰ ਰਹੇ ਨੇ। ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਅਸੀਂ ਗਰੀਲਾ ਯੁੱਧ ਲੜ ਰਹੇ ਹਾਂ, ਸੰਵਿਧਾਨ ਸਾਡੇ ਲਈ ਕੋਈ ਚੀਜ਼ ਨਹੀਂ। ਮੇਰਾ ਪਾਸਪੋਰਟ ਆ, ਇਹ ਤਾਂ ਸਫ਼ਰ ਕਰਨ ਲਈ ਇੱਕ ਦਸਤਾਵੇਜ਼ ਆ, ਮੈਂ ਤਾਂ ਭਾਰਤ ਦਾ ਨਾਗਰਿਕ ਵੀ ਹਾਂ ਨਹੀਂ।
ਕੀ ਗੱਲ ਹੋ ਗਈ ਕਿ ਉਹਨੂੰ ਇਹੀ ਸਹੁੰ ਚੁੱਕਣ ਲਈ ਮਜਬੂਰ ਹੋਣਾ ਪੈ ਗਿਆ ਕਿ ਮੈਂ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਸਹੁੰ ਖਾਂਦਾ ਹਾਂ, ਮੈਂ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਲੜਦਾ ਰਹਾਂਗਾ? ਇਸ ਰਾਹ ਪੈਣ ਦਾ ਜਿਹੜਾ ਕਾਰਨ ਆ ਉਹ ਵਾਜਬ ਦੱਸਣਾ ਚਾਹੀਦਾ। ਦੂਜੀ ਗੱਲ, ਜੇ ਉਹਨੇ ਇਹ ਫੈਸਲਾ ਹੀ ਕਰ ਲਿਆ ਕਿ ਚੋਣ ਲੜਨੀ ਆ, ਤਾਂ ਇਹ ਫੈਸਲਾ ਆਇਆ ਸਾਡੇ ਸਾਹਮਣੇ ਕਿਵੇਂ? ਤੁਸੀਂ ਇਹ ਵੇਖੋ, ਉਹਦਾ ਪਰਿਵਾਰ, ਉਹਦੇ ਚਾਚਾ ਤੇ ਪਿਤਾ ਮਿਲੇ ਨੇ, ਉਹ ਕਹਿੰਦੇ ਵੀ ਸਾਡੇ ਨਾਲ ਤਾਂ ਕੋਈ ਗੱਲ ਨਹੀਂ ਹੋਈ। ਉਹਨਾਂ ਦੀ ਮਾਤਾ ਦੀ ਇੱਕ ਟੀਵੀ ਐਂਕਰ ਨਾਲ ਗੱਲ ਹੋਈ, ਉਹ ਕਹਿੰਦੀ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ ਚੋਣ ਲੜਨ ਦਾ। ਇਹ ਆਪ ਵੀ ਕਹਿੰਦਾ ਸੀ ਚੋਣਾਂ ਲੜਨ ਦਾ ਰਾਹ ਸਾਡਾ ਰਾਹ ਹੈ ਨਹੀਂ। ਹਾਂ, ਕੋਈ ਧਿਰ ਜਿਹੜੀ ਪੰਥਕ ਸਿੱਖਾਂ ਦੇ ਮਸਲੇ ਚੁੱਕਦੀ ਆ, ਚੋਣ 'ਚ ਹਮਾਇਤ ਕਰਨ ਬਾਰੇ ਸੋਚ ਸਕਦੇ ਆ। ਤੇ ਫਿਰ ਆਪ ਇਕੱਲਾ ਕਿਉਂ ਲੜ ਰਿਹਾ ਜੀ? ਬਾਕੀ ਦੇ ਨਾਲ ਦੇ ਕਿਉਂ ਨਹੀਂ? ਇਹਦਾ ਅਸਲ ਸਰਪ੍ਰਸਤ ਚਾਚਾ ਜਿਹੜਾ ਉਹ ਕਿਉਂ ਨਹੀਂ ਲੜ ਰਿਹਾ, ਬਾਕੀ ਦੇ ਕਿਉਂ ਨਹੀਂ ਲੜ ਰਹੇ? ਲੱਗਦਾ ਇਹ ਆ, ਪ੍ਰਭਾਵ ਇਹ ਪੈਂਦਾ ਕਿ ਇਹ ਜੇਲ੍ਹ ਤੋਂ ਬਾਹਰ ਨਿਕਲਣ ਲਈ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ ਤੇ ਬੁਣਿਆ ਜਾ ਰਿਹਾ ਰਾਜਦੇਵ ਸਿੰਘ ਖਾਲਸਾ ਰਾਹੀਂ, ਜਿਹੜੇ MP ਰਹੇ ਆ ਮਾਨ ਸਾਹਿਬ ਨਾਲ, ਜਿਹੜੇ ਬਾਅਦ RSS ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਹੜੇ RSS ਦੇ ਸਿੱਖ ਸੰਗਤ ਦੇ ਪ੍ਰਧਾਨ ਬਣ ਗਏ ਸੀ। ਮੁੜ ਕੇ ਪਤਾ ਨਹੀਂ ਉਹਨਾਂ ਨੇ ਕੀ ਆਪਦੇ ਵਿਚਾਰ ਬਦਲੇ ਨੇ। ਉਹ ਤਾਂ ਇਹੀ ਕਹਿੰਦੇ ਸੀ RSS ਤਾਂ ਸਿੱਖ ਪੱਖੀ ਸੰਸਥਾ, ਮੈਂ ਭੁਲੇਖੇ ਦੂਰ ਕਰੂੰ, ਮੈਂ RSS ਦੇ ਉੱਥੇ ਜਾ ਕੇ ਸਾਰੀਆਂ ਗੱਲਾਂ ਕਰਦਾ ਸਿੱਖਾਂ ਦੀਆਂ, RSS ਸਹਿਮਤ। ਉਹਦੇ ਇਹ ਕਹਿਣ ਤੋਂ ਬਾਅਦ ਪਰਿਵਾਰ ਨੇ ਕਿਹਾ ਵੀ ਨਹੀਂ ਜੀ ਅਸੀਂ ਨਹੀਂ ਲੜ ਰਹੇ ਚੋਣ। ਤੇ ਅਚਾਨਕ ਬੀਬੀ ਜੀ ਦੇ ਦਸਤਖਤਾਂ ਹੇਠ ਇੱਕ ਬਹੁਤ ਵਧੀਆ ਸ਼ਬਦਾਵਲੀ ਫਿਕਰਾਂ ਦੇ ਵਿੱਚ ਲਿਖਿਆ ਹੋਇਆ ਬਿਆਨ ਆ ਜਿਹੜਾ ਸਾਹਮਣੇ ਆ ਗਿਆ ਕਿ ਅਸੀਂ ਚੋਣ ਲੜ ਰਹੇ ਹਾਂ। ਸੋ ਇਹੀ ਜਿਹੀ ਹਾਲਤ ਸਾਡੇ ਸਾਹਮਣੇ ਆਈ। ਬਾਕੀ ਦੇਖਦੇ ਹਾਂ ਲੋਕ ਕੀ ਸੋਚਦੇ ਨੇ, ਸਿਆਸੀ ਧਿਰਾਂ ਕੀ ਸੋਚਦੀਆਂ ਨੇ, ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਕੀ ਸੋਚਦੇ ਨੇ। ਪਰ ਗੱਲ ਤਾਂ ਉਹੀ ਬਣ ਗਈ ਨਾ ਕਿ ਪਰਿਵਾਰ ਪ੍ਰਸਤ ਵਾਲੀ। ਉਹ ਜਦੋਂ ਉਹ ਲੜਾਈ ਲੜੀ ਆ, ਇਹਨਾਂ ਨੇ ਗ੍ਰਿਫਤਾਰ ਕੀਤਾ, ਝੂਠੇ ਮੜੇ ਨੇ, ਕਾਲੇ ਪਾਣੀ ਵਰਗੀ ਜੇਲ੍ਹ 'ਚ ਪਹੁੰਚਾਇਆ, ਉੱਥੇ ਸੁਪਰਡੈਂਟ ਨਾਲ ਗਿੱਟ ਮਿੱਟ ਕਰਕੇ ਵੀਡੀਓ ਵੀ ਆਉਂਦੀਆਂ ਰਹੀਆਂ, ਆਡੀਓ ਵੀ ਆਉਂਦੀਆਂ ਰਹੀਆਂ। ਉਹ ਸੁਪਰਡੈਂਟ ਵੀ ਜੋ ਆਪਾਂ ਦੇ ਅਧੀਨ ਗ੍ਰਿਫਤਾਰ ਆ ਹੁਣ ਕੀਤਾ ਹੋਇਆ ਉੱਥੋਂ ਦੀ ਸਰਕਾਰ ਨੇ। ਤੇ ਇਹੀ ਜਿਹੀ ਹਾਲਤ ਦੇ ਵਿੱਚ ਫਿਰ ਪਰਿਵਾਰ ਇਹ ਕਿਉਂ ਫੈਸਲੇ ਕਰਦਾ ਜੀ? ਵਾਰਸ Punjab ਦੀ ਜਥੇਬੰਦੀ ਕਿੱਥੇ ਆ? ਮਾਤਾ ਕਹਿੰਦੇ ਨੇ ਸੰਗਤ ਦੀ ਰਾਏ ਆ ਗਈ, ਸੰਗਤ ਦੇ ਸੁਨੇਹੇ ਆਏ ਨੇ। ਕਿੱਥੇ ਇਕੱਠੀ ਹੋਈ ਸੀ ਜੀ ਸੰਗਤ? ਕਿਹੜੇ ਸੁਨੇਹੇ ਆਏ ਨੇ ਜੀ ਜਿਹੜੇ 12 ਘੰਟੇ 'ਚ ਤੁਹਾਡਾ ਫੈਸਲਾ ਬਦਲ ਦਿੰਦੇ ਨੇ? ਸੋ ਇਹ ਕੋਈ ਵੱਡੀ ਵਿਉਂਤਬੰਦੀ ਆ, ਵੱਡੀ ਮਤਲਬ ਮੈਂ ਐਂ ਨਹੀਂ ਕਹਿੰਦਾ ਵੀ ਇਹਦੇ ਪਿੱਛੇ ਕੋਈ ਅਮਰੀਕਾ ਜਾਂ ਭਾਰਤ ਆ, ਸੋਚੀ ਸਮਝੀ ਵਿਉਂਤਬੰਦੀ ਆ। Punjab ਦੀ ਚੋਣ ਸਿਆਸਤ ਦੇ ਅੰਦਰ ਜਾਂ ਖਾਲਿਸਤਾਨੀ ਸਿਆਸਤ ਦੇ ਅੰਦਰ ਇੱਕ ਨਵਾਂ ਵਰਤਾਂਤ ਜਾਂ ਇੱਕ ਨਵਾਂ ਪੈਂਤੜਾ ਉਭਾਰਨ ਦੀ, ਮੈਨੂੰ ਐ ਲੱਗਦਾ ਸੁਖਵਿੰਦਰ
ਜੀ। ਮਾਲੀ ਸਾਹਿਬ, ਇਹ ਤਾਂ ਐਕਸਪੀਰੀਅੰਸ ਤਾਂ ਉਹੀ ਲੈ ਕੇ ਚੱਲ ਰਹੇ ਨੇ 99 ਵਾਲੀ ਚੋਣ ਦਾ, ਕਿ ਉਦੋਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚੋਂ ਜਿੱਤ ਗਏ ਸੀ, ਤਰਨ ਤਾਰਨ ਤੋਂ ਖੜੇ ਸੀ, 5,60,000 ਵੋਟ ਪੈ ਗਈ, ਇਤਿਹਾਸ ਦੇ ਵਿੱਚ ਕੋਈ ਰਿਕਾਰਡ ਨਹੀਂ ਅੱਜ ਤੱਕ ਤੋੜ ਸਕਿਆ। ਫਾਰਮੂਲਾ ਤਾਂ ਉਹੀ ਹੈ।
ਨਹੀਂ, ਦੇਖੋ, ਉਹਦੇ ਪਿੱਛੇ ਇੱਕ ਬਹੁਤ ਵੱਡਾ ਅੰਦੋਲਨ ਸੀ ਜੀ। ਦੇਖੋ ਤਾਂ ਸਹੀ ਵੀ ਧਰਮ ਯੁੱਧ ਮੋਰਚਾ ਚੱਲਿਆ, ਦਰਬਾਰ ਸਾਹਿਬ ਤੇ ਫੌਜੀ ਹੋਇਆ, ਦਿੱਲੀ ਤੇ ਹੋਰ ਸ਼ਹਿਰਾਂ ਦੇ ਵਿੱਚ ਦੀ ਨਸਲ ਕੁਸ਼ੀ ਹੋਈ, Punjab ਦੇ ਵਿੱਚ ਪੁਲਿਸ ਜ਼ੁਲਮ ਚੱਲ ਰਿਹਾ ਸੀ, ਖਾੜਕੂ ਲਹਿਰ ਆ ਜਿਹੜੀ ਉਹਦਾ ਜਵਾਬ ਦੇ ਰਹੀ ਸੀ। ਉਹ ਹਾਲਾਤ ਸੀ ਜਿਹਦੇ ਵਿੱਚ ਮਾਨ ਸਾਹਿਬ ਤੇ ਪਿੰਦਰਪਾਲ ਹੋਰੀ ਜੇਲ੍ਹ ਦੇ ਵਿੱਚ ਬੈਠੇ ਬੈਠੇ ਆ ਉਹਨਾਂ ਜਿੱਤੇ ਕਿ ਵੱਡੀ ਪੱਧਰ ਤੇ ਜਿੱਤੇ। Akali-Dal ਨੇ ਸਾਰੇ ਥਾਂ ਤੇ ਉਹਦੇ ਉਮੀਦਵਾਰ ਖੜੇ ਕੀਤੇ ਸੀ, ਲਗਭਗ ਸਾਰੇ ਥਾਵਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ, 2-2 ਲੱਖ ਦੇ ਫਰਕ ਨਾਲ ਆਮ ਕਰਕੇ ਜਿੱਤੇ, ਰਿਕਾਰਡ ਵੋਟਾਂ ਨਾਲ ਮਾਨ ਸਾਹਿਬ ਜਿੱਤੇ। ਤੇ ਉਦੋਂ ਬਾਅਦ ਉਹੀ ਮਾਨ ਸਾਹਿਬ ਪੰਜ ਵਾਰ ਚੋਣਾਂ ਹਾਰੇ ਵੀ ਨੇ ਨਾ। ਜਦੋਂ ਜਿੱਤੇ ਨੇ ਕਿੰਨੇ ਕੁ ਫਰਕ ਨਾਲ ਜਿੱਤੇ ਨੇ, ਐਤਕੀ ਸੰਗਰੂਰ, ਐਤਕੀ ਵੀ ਹਾਲਤ ਹੋਰ ਸੀ। ਪਰ ਇਸ ਜਾਣ ਤੋਂ ਬਾਅਦ ਤਾਂ Punjab ਦੇ ਵਿੱਚ ਪੱਤਾ ਨਹੀਂ ਹਿੱਲਿਆ ਜੀ। ਇਹਦੀ ਗ੍ਰਿਫਤਾਰੀ ਤੋਂ ਬਾਅਦ ਪਰਿਵਾਰ ਇਹ ਲੜਦਾ ਨਾ ਜੀ, ਪਰਿਵਾਰ ਇਹ ਅਗਵਾਈ ਦਾ ਧਰਨੇ ਦਿੰਦਾ ਰਿਹਾ। ਆ ਪਿੱਛੇ ਜੇ ਆ ਕੇ ਤਾਂ ਇਹਨਾਂ ਦੀ ਮਾਤਾ ਜੀ ਤੇ ਚਾਚੀ ਜੀ ਤੇ ਹੋਰ ਬੀਬੀਆਂ ਵੀ ਫੜ ਕੇ ਅੰਦਰ ਕੀਤੀਆਂ ਨੇ ਉਹਨਾਂ ਨੇ ਜੇਲ੍ਹ ਦੇ। ਸੋ ਇਸ ਕਰਕੇ ਹਾਲਾਤ ਵੱਖਰੀ ਆ, ਜਥੇਬੰਦੀ ਕੋਈ ਹੈ ਨਹੀਂ, ਜੇ ਜਥੇਬੰਦੀ ਨਹੀਂ ਤਾਂ ਜਵਾਬਦੇਹੀ ਵੀ ਕੋਈ ਹੈ ਨਹੀਂ
ਜੀ।
ਇਹ ਕਿਉਂ ਹੋ ਰਿਹਾ ਵੀ ਉਹਦਾ ਬੁਲਾਰਾ ਕੋਈ ਕਿਉਂ ਨਹੀਂ ਬੋਲਦਾ ਜੀ, ਮਾਤਾ ਜੀ ਕਿਉਂ ਬੋਲਦੇ ਨੇ? ਤੇ ਸਾਨੂੰ ਇਹ ਵੀ ਪਤਾ ਮਾਤਾ ਪਿਤਾ ਜੀ ਇੰਨੀ ਸਮਝ ਵਿਕਸਿਤ ਹੈ ਨਹੀਂ ਜਿੰਨੇ ਉਹ। ਹਾਂ, ਕੋਈ ਮੇਰੇ ਵਰਗਾ ਸਲਾਹਕਾਰ ਹੋ ਸਕਦਾ ਹੋਵੇ ਜਾਂ ਕੋਈ ਇਹਨੂੰ ਮੋੜਾ ਦੇਣ ਵਾਲਾ ਪਿੱਛੇ ਹੋਵੇ, ਤਾਂ ਇਸ ਰੂਪ 'ਚ ਗੱਲਾਂ ਸਾਹਮਣੇ ਲਿਆ ਰਿਹਾ ਕਿ ਫਿਲਹਾਲ, ਐ ਨਹੀਂ ਕਿਹਾ ਫਿਲਹਾਲ ਕਿਹਾ, ਫਿਲਹਾਲ ਤਾਂ ਚਲੋ ਠੀਕ ਆ, ਇਸ ਤੋਂ ਬਾਅਦ ਕੀ ਤੁਹਾਡੇ ਉਹੀ ਏਜੰਡੇ ਉਹੀ ਨਿਸ਼ਾਨੇ ਕਾਇਮ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ Punjab ਦੇ ਵਿੱਚ ਇੱਕ ਮਤਲਬ ਚਾਹੇ ਉਹਨੂੰ ਤੁਸੀਂ ਕੁਛ ਮਰਜ਼ੀ ਕਹਿ ਲਓ, ਇੱਕ ਲਹਿਰ ਜੀ ਉਠਾਈ ਸੀ। ਤੇ ਫੇਰ ਸਾਰੇ ਕਹਿਣ ਲੱਗ ਗਏ ਜਦੋਂ ਇਹ ਫੜਿਆ ਗਿਆ, ਉਹ ਤਾਂ ਜੀ ਅੰਮ੍ਰਿਤ ਛਕਾਉਂਦਾ ਸੀ, ਉਹ ਤਾਂ ਜੀ ਨਸ਼ੇ ਛਡਾਉਂਦਾ ਸੀ, ਜਿਹੜੀਆਂ ਆਹ ਗੱਲਾਂ ਕਹਿੰਦਾ ਸੀ ਭੱਜਦਿਆਂ ਨੂੰ ਬਾਹਾਂ ਇੱਕੋ ਜਿਹੇ ਨੇ, ਖਾਲਿਸਤਾਨ ਬਣਾਉਣ ਦੀ ਲੋੜ ਆ, ਬੰਦੀ ਸਿੰਘਾਂ ਦੀ ਕੋਈ ਗੱਲ ਨਹੀਂ ਬਣਦੀ, ਅਸੀਂ ਗਰੀਲਾ ਯੁੱਧ ਲੜ ਰਹੇ ਹਾਂ, ਵੱਖਰਾ ਦੇਸ਼ ਕਰ ਰਹੇ ਹਾਂ, ਉਹ ਸਾਰਿਆਂ ਨੇ ਭੁਲਾਤਾ ਜਿਵੇਂ ਇੱਕ ਸਮਾਜ ਸੁਧਾਰਕ ਹੁੰਦਾ। ਅੱਜ ਮੈਂ ਇੱਕ ਸੀਨੀਅਰ ਅੰਗਰੇਜ਼ੀ ਦੀ ਅਖਬਾਰ ਦੇ ਸਾਬਕਾ ਪੱਤਰਕਾਰ ਨੇ, ਉਹ ਮੈਂ ਕਹਿੰਦੇ ਸੁਣੇ ਨੇ, ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ Punjab ਦੇ ਵਿੱਚ ਇੱਕ ਨਸ਼ਾ ਵਿਰੋਧੀ ਲਹਿਰ ਖੜੀ ਹੋ ਜੂ। ਇਸ ਕਰਕੇ ਮੈਂ ਉਹਦੇ ਚੋਣ ਦੇ ਵਿੱਚ ਆਉਣ ਦਾ ਸਵਾਗਤ ਕਰਦਾ ਹਾਂ ਇਹ ਹਾਲ ਆ।
ਜੀ। ਬਿਲਕੁਲ ਬਿਲਕੁਲ। ਸੋ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਸ਼ੁਕਰੀਆ।